ਲੋਕ ਹਿੱਤ, ਲੋਕਾਂ ਦੀ ਆਵਾਜ਼।
ਆ ਕਰ ਲਾ ਤੂੰ, ਮੈਂ ਵੀ ਮਾੜੀ ਆ। ਕਰੋ ਕਰੋ ਤੁਸੀਂ ਆਪਣਾ।
ਦੇਖੋ, ਅੱਜ ਸਾਡਾ ਨਾਲ ਗੁਰਭੇਜ ਸਿੰਘ ਜਿਹੜੇ ਆਪ ਪਾਰਟੀ ਨੂੰ ਛੱਡ ਕੇ ਆਪਣੇ ਸੈਂਕੜੇ ਸਾਥੀਆਂ ਸਮੇਤ ਰੱਤੋਕੇ ਹਵੇਲੀਆਂ ਤੋਂ ਜਿਹੜੇ ਅੱਜ ਕਾਂਗਰਸ ਪਾਰਟੀ ਸ਼ਾਮਲ ਹੋ ਰਹੇ ਆ ਆਪਣੇ ਗ੍ਰਹਿ ਵਿਖੇ, ਇਹਨਾਂ ਨੂੰ ਅੱਜ ਕਾਂਗਰਸ ਪਾਰਟੀ ਸ਼ਾਮਲ ਕਰਦੇ ਹੋਏ ਅਸੀਂ ਇਹ ਪ੍ਰੋਗਰਾਮ ਜਿਹੜਾ ਵਾ ਅੱਜ ਰੱਖਿਆ ਹੋਇਆ ਇੱਥੇ।
ਭੁੱਲਰ ਸਾਹਿਬ, ਇਹ ਸਰਕਾਰ ਦਾ ਅੱਧਾ ਪੀਰੀਅਡ ਪਿਆ ਤੇ ਤੁਹਾਡੇ ਨਾਲ ਕਾਂਗਰਸ ਪਾਰਟੀ ਨਾਲ ਕਿਉਂ ਲੋਕ ਜੁੜ ਰਹੇ ਆ?
ਵੇਖੋ, ਕਾ ਜਿਹੜਾ ਸਰਕਾਰ ਦਾ ਅੱਧਾ ਪੀਰੀਅਡ ਜਿਹੜਾ ਨਿਕਲਿਆ, ਇੱਥੋਂ ਹੀ ਲੋਕਾਂ ਨੂੰ ਪਤਾ ਲੱਗ ਗਿਆ ਵੀ ਕੀ ਕਹਿੰਦੇ ਨੇ, ਝੋਨੇ ਵਾਲੇ ਪਿੰਡ ਪਰਾਲੀਓਂ ਪਛਾਣੇ ਜਾਂਦੇ ਆ, ਵੀ ਕਿਸੇ ਨਾ ਕੰਮ ਦੀ ਸਰਕਾਰ, ਨਿਕੰਮੀ ਸਰਕਾਰ, ਜਿਹਦੇ ਰਾਜ ਦੇ ਵਿੱਚ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਚਾਹੇ ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਕਿਸਾਨੀ ਦੀ ਗੱਲ ਕਰ ਲਓ, ਸਾਡੇ ਇੱਥੇ ਨਜਾਇਜ਼ ਲੁੱਟਾਂ ਖਸੁੱਟਾਂ ਤੇ ਆਹ ਜਿਹੜੀਆਂ ਫਿਰੌਤੀਆਂ ਵਾਲਾ ਦੌਰ ਚੱਲਿਆ, ਲੋਕ ਤਰਾਹ ਤਰਾਹ ਕਰਕੇ ਜਿਹੜੇ ਆ ਇਹ ਸਰਕਾਰ ਤੋਂ ਦੁਖੀ ਆਏ ਬੈਠੇ।
ਸਰਕਾਰ ਤਾਂ ਦਾਅਵਾ ਕਰ ਰਹੀ ਹੈ ਲੋਕ ਬੜੇ ਖੁਸ਼ ਆ, ਅਸੀਂ ਬੜਾ ਡਿਵੈਲਪਮੈਂਟ ਕਰ ਰਹੇ ਹਾਂ, ਸਭ ਕੁਝ ਕਰ ਰਹੇ ਹਾਂ। ਤੁਹਾਡਾ ਕੀ ਵਿਊ ਤੇ?
ਵੇਖੋ, ਜਿਹੜਾ ਜਿਹੜਾ ਸਰਕਾਰ ਦਾ ਕੰਮ ਹੈ ਉਹ ਸਿਰਫ ਤੇ ਸਿਰਫ ਇੱਕ ਮੀਡੀਆ ਦੇ ਉੱਤੇ ਰਹਿ ਗਿਆ। ਸਾਡੇ ਮੁੱਖ ਮੰਤਰੀ ਸਾਹਿਬ ਔਰ ਉਹਨਾਂ ਦੀ ਜਿਹੜੀ ਕੈਬਨਿਟ ਦੇ ਮਿਨਿਸਟਰ ਆ ਜਾਂ ਜਿੰਨੇ ਵੀ ਆ, ਉਹ ਹਜ਼ਾਰਾਂ ਕਰੋੜ ਰੁਪਈਆ ਹਰ ਸਾਲ ਖਰਚ ਕਰਕੇ ਲੋਕਾਂ ਨੂੰ ਗੁੰਮਰਾਹ ਕਰਨ ਦੇ, ਔਰ ਪਿਛਲੇ ਟਾਈਮ 'ਚ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਔਰ ਇੱਕ ਵੀ ਜਿਹੜਾ ਉਹ ਸਾਡਾ ਪੂਰਾ ਨਹੀਂ ਕੀਤਾ ਗਿਆ। ਜਿਹੜੀਆਂ ਸਾਡੀਆਂ ਆਪਣੀਆਂ ਸਤਿਕਾਰਯੋਗ ਸਾਡੀਆਂ ਮਾਤਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਈਏ ਦਾ ਲਾਰਾ ਲਾਇਆ ਸੀ, ਅੱਜ ਤਿੰਨ ਸਾਲ ਜਿਹੜੇ ਉਹਦੇ ਮੁਕੰਮਲ ਹੋ ਚੱਲੇ ਆ, ਕਿਸੇ ਨੂੰ ਸੌ ਰੁਪਈਆ ਨਹੀਂ ਮਿਲਿਆ। ਜੋ ਕਿਸਾਨੀ ਨੂੰ ਲੈ ਕੇ ਐਤਕੀ ਝੋਨੇ ਦੀ ਜਿਹੜਾ ਰੁਲਿਆ ਵਾ ਜਿਹੜਾ ਕੰਮ ਐਤਕੀ, ਉਹ ਤੁਸੀਂ ਸਾਰੇ ਅੱਜ ਕਿਸੇ ਵੀ ਕਿਸਾਨ ਨੂੰ ਛੋਟੇ ਤੋਂ ਛੋਟੇ ਔਰ ਵੱਡੇ ਤੋਂ ਵੱਡੇ ਨੂੰ ਪੁੱਛ ਸਕਦੇ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਐਤਕੀ ਲੁੱਟਿਆ ਗਿਆ ਵਾ, ਔਰ ਕਿਸਾਨ ਜਿਹੜਾ ਮਜਬੂਰ ਹੋ ਕੇ ਆਪਦੀ ਜਿਹੜੀ ਪੁੱਤਾਂ ਵਾਂਗੂ ਪਾਲੀ ਫਸਲ ਦੇ ਪੈਸੇ ਦੇ ਕੇ, ਇੱਕ ਤਰੀਕੇ ਦੀ ਰਿਸ਼ਵਤ ਦੇ ਕੇ ਜਿਹੜੀ ਆ ਤੇ ਸ਼ੈਲਰ ਵਾਲੇ ਤੇ ਸਰਕਾਰ ਦਾ ਜਿਹੜਾ ਘਰ ਪੂਰਾ ਕੀਤਾ, ਉਹ ਕੰਮ ਜਿਹੜਾ ਇਹ ਸਰਕਾਰ ਦੇ ਇਸ ਰਾਜ ਦੇ ਵਿੱਚ ਹੋਇਆ।
ਕਾਂਗਰਸ ਪਾਰਟੀ ਦੀ ਤੁਸੀਂ ਕੀ ਗਰੰਟੀ ਲੋਕਾਂ ਨੂੰ ਦਿੰਦੇ ਜੇ ਤੁਸੀਂ ਸਰਕਾਰ ਆਉਣ ਤੇ ਕਿਹੋ ਜਿਹਾ ਮਾਹੌਲ ਜਾਂ ਕੀ ਸਿਰ ਦਿੱਤਾ ਜਾਊਗਾ?
ਵੇਖੋ, ਕਾਂਗਰਸ ਦਾ ਰਾਜ ਕੋਈ ਪਹਿਲੀ ਵਾਰੀ ਨਹੀਂ ਹੋਣਾ। ਜਿੰਨੀ ਵਾਰੀ ਵੀ ਕਾਂਗਰਸ ਦਾ ਰਾਜ ਆਇਆ, ਪੰਜਾਬ ਦੇ ਵਿੱਚ ਖੁਸ਼ਹਾਲੀ ਆਈ ਹੈ, ਲਾਅ ਐਂਡ ਆਰਡਰ ਦਾ ਰਾਜ ਰਿਹਾ ਵਾ, ਹਰ ਬੰਦਾ ਘੱਟੋ ਘੱਟ ਆਪਦੇ ਘਰੇ ਆ ਕੇ ਤੇ ਸੁਰੱਖਿਅਤ ਸਮਝਦਾ ਹੈ। ਔਰ ਇਹ ਸਰਕਾਰ ਦੇ ਵਿੱਚ ਤੇ ਲੋਕੀ ਘਰਾਂ ਜਾ ਕੇ ਜਿਹੜਾ ਗੈਂਗਸਟਰ ਤੁਰੇ ਉਹ ਗੋਲੀਆਂ ਮਾਰਨ ਦਾ, ਚਾਹੇ ਉਹ ਵਲਟੋਹੇ ਥਾਣੇ ਦੇ ਸਾਹਮਣੇ ਜਿਹੜੇ ਘਰ ਆ ਉਹਨਾਂ ਦੀ ਗੱਲ ਕਰ ਲਓ, ਚਾਹੇ ਕਿਸੇ ਘਰ ਗੱਲ ਕਰ ਲਓ। ਇਹ ਨਵਾਂ ਹੀ ਜਿਹੜਾ ਵਾ ਇਹ ਸਾਡੇ ਇਲਾਕੇ ਦੇ ਵਿੱਚ ਜਿਹੜੀ ਆ ਉਹ ਚੀਜ਼ ਆ ਗਈ। ਔਰ ਡਰੋਨ ਇੰਨੇ ਕੁ ਪਾਕਿਸਤਾਨ ਵਾਲੇ ਬੰਨੇ ਆਉਣ ਡੇ ਵੀ ਨਜਾਇਜ਼ ਸਾਡੇ ਯਾਰ ਦੀਆਂ ਲਾਪਰਵਾਹੀਆਂ ਕਰਕੇ ਜਿਹੜਾ ਵਾ ਇਹ ਸਾਰਾ ਆਪਾਂ ਨੂੰ ਖਾਮਿਆਜਾ ਭੁਗਤਣਾ ਪੈ ਰਿਹਾ। ਕਾਂਗਰਸ ਦੇ ਰਾਜ ਦੇ ਵਿੱਚ ਨਾ ਪਿਛਲੇ ਪੰਜਾਂ ਸਾਲਾਂ 'ਚ ਕਦੀ ਕਿਸਾਨ ਰੁਲਿਆ, ਨਾ ਕਿਸੇ ਜ਼ਿਮੀਂਦਾਰੇ ਨੂੰ ਕਿਸੇ ਨੂੰ ਇਹੋ ਜਿਹਾ ਧਰਨਾ ਲਾਉਣਾ ਪਿਆ ਵੀ ਸੂਬੇ ਦੀ ਸਰਕਾਰ ਜਿਹੜੀ ਆ ਉਹਦੇ ਵਾਸਤੇ ਜਿਹੜਾ ਵਾ ਉਹ ਉਹਨਾਂ ਨੇ ਕੰਮ ਨਹੀਂ ਕੀਤਾ।
ਇਹ ਫਿਰ ਲਾਅ ਆਰਡਰ ਨੇ ਕੀ ਤੁਸੀਂ ਸਰਕਾਰ ਦੀ ਸਫ- ਅਸਫਲਤਾ ਕਹਿੰਦੇ ਜਾਂ ਪੁਲਿਸ ਦੀ ਅਸਫਲਤਾ ਜੀ?
ਦੇਖੋ, ਪੁਲਿਸ ਤੇ ਉਹੀ ਆ, ਪੁਲਿਸ ਤੇ ਬਦਲ ਨਹੀਂ ਜਾਣੀ। ਬੜੇ ਕਾਬਲ ਅਫਸਰ ਸਾਡੇ ਹੈਗੇ, ਪਰ ਉਹ ਦਿਸ਼ਾਹੀਨ ਹੋਏ ਪਏ। ਪਿੱਛੋਂ ਕੋਈ ਡਾਇਰੈਕਸ਼ਨ ਦੇਣ ਵਾਲਾ ਹੋਵੇ ਤੇ ਕੋਈ ਥੱਲੇ ਕੋਈ ਕੰਮ ਕਰੇ ਨਾ। ਅੱਜ ਜੇ ਇੱਥੇ ਖਾਲੜੇ ਥਾਣੇ ਹੀ ਸੀਗੀ ਗੱਲ, ਉੱਥੇ ਮਾੜੀ ਮੇਘੇ 'ਚ ਗੋਲੀ ਚੱਲਣ ਡਈ ਆ, ਜੇ ਸ਼ਿਕਾਇਤ ਕਰਤਾ ਥਾਣੇ ਜਾ ਕੇ ਦਰਖਾਸਤ ਦੇਣ ਦੇ ਤੇ ਐਸਐਚਓ ਨੂੰ ਕਹਿੰਦਾ ਵੀ ਤੁਸੀਂ ਵੀ ਪੈਸੇ ਭਰੋ ਤੇ ਤੁਹਾਡੇ ਹਥਿਆਰਾਂ ਨੂੰ ਕੀ ਹੋਇਆ, ਤੁਹਾਡੇ ਚੱਲਦੇ ਨਹੀਂ, ਤੁਸੀਂ ਵੀ ਚਲਾ ਲਓ। ਤੇ ਇਹੋ ਜਿਹੇ ਤੇ ਕੰਮ ਹੋਇਆ ਪਿਆ। ਤੇ ਇਹ ਚੀਜ਼ ਜਿਹੜੀ ਸਰਕਾਰ ਦੀ ਨਲਾਇਕੀ ਕਰਕੇ ਵੱਧ ਰਹੀ ਆ, ਆਉਣ ਵਾਲੇ ਟਾਈਮ 'ਚ ਉਹਨੂੰ ਕੰਟਰੋਲ ਕਰਨਾ ਬਾਅਦ 'ਚ ਔਖਾ ਹੋ ਜਾਣਾ। ਅੱਜ ਹਰ ਘਰ ਦੇ ਵਿੱਚੋਂ ਜਿਹੜੇ ਆ ਇਹ ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ, ਜਿਹਦਾ ਉਹ ਮੌਕੇ ਤੇ ਰੁਕੀਆਂ ਜਾਣ ਤੇ ਉਹ ਚੀਜ਼ ਗਾਂਹ ਨਹੀਂ ਵੱਧਦੀ। ਤੇ ਆਹ ਜਿਹੜਾ ਗੈਂਗਸਟਰਵਾਦ ਆ, ਇਹੋ ਜਿਹੇ ਨਾਮੀ ਜਿਹੜੇ ਆ ਬਦਮਾਸ਼, ਉਹ ਦਿਨ ਬ ਦਿਨ ਇਸ ਇਲਾਕੇ 'ਚੋਂ ਪੈਦਾ ਹੋ ਰਹੇ ਆ। ਔਰ ਤੁਸੀਂ ਵੇਖਿਆ ਪਿਛਲੇ ਟਾਈਮਾਂ ਦੇ ਵਿੱਚ ਆ ਪੰਚਾਇਤਾਂ ਦੀਆਂ ਚੋਣਾਂ ਦੇ ਵਿੱਚ ਕਈ ਗੱਲਾਂ ਸੁਣਨ ਨੂੰ ਆਈਆਂ ਵੀ ਇਹ ਫਲਾਣਾ ਗੈਂਗਸਟਰ, ਫਲਾਣਾ ਗੈਂਗਸਟਰ, ਉਹ ਸਰਪੰਚ ਨੂੰ ਕਿਸੇ ਨੇ ਮਾਰਤਾ, ਕਿਸੇ ਨੂੰ ਘਰ ਬਿਠਾਤਾ, ਤੇ ਕੋਈ ਕਰੂਗਾ ਕੀ?